ਵੀਡੀਓ ਹੋਊਗੀ ਆਪਣੀ ਸ਼ਲੀਨ ਦੇ ਵਿੱਚ ਆਪਾਂ ਨੇ ਸਟ੍ਰੇਟ ਸਲਵਾਰ ਕੱਟਣੀ ਆ, ਵਰਕ ਵਾਲੀ ਸਲਵਾਰ ਕੱਟਣੀ ਆ, ਕਿਸ ਤਰੀਕੇ ਨਾਲ ਤੁਸੀਂ ਉਹਦੀ ਕਟਿੰਗ ਕਰਨੀ ਹੈਗੀ। ਦੇਖੋ, ਆਹ ਸੀ ਆਪਣੇ ਕੋਲੇ ਵਰਕ ਵਾਲੀ ਸਲਵਾਰ ਆ, ਆਪਣੇ ਕੋਲੇ ਸ਼ਲੀਨ ਦੇ ਵਿੱਚ ਕੱਪੜਾ ਗਾ, ਹੈਂਡ ਵਰਕ ਕੀਤਾ ਹੋਇਆ ਸੂਟ ਆ। ਦੇਖੋ, ਆਪਾਂ ਉਹਨੂੰ ਕਿਸ ਤਰ੍ਹਾਂ ਕਟਿੰਗ ਕਰਨੀ ਆ ਉਹਦੀ ਨੇ। ਸਭ ਤੋਂ ਬਣਾਉਣੀ ਵੀ ਸਟ੍ਰੇਟ ਆਪਾਂ ਨੇ, ਤੇ ਇਹਨਾਂ ਨੇ ਪੌਂਚੇ ਵੀ ਦੇਖੋ ਇਸ ਤਰੀਕੇ ਨਾਲ ਦਿੱਤੇ ਹੋਏ ਨੇ, ਤੇ ਆਪਾਂ ਇਹਨੂੰ ਕਿਸ ਤਰ੍ਹਾਂ ਕਟਿੰਗ ਕਰਨੀ ਆ। ਦੇਖੋ ਕਿਸ ਤਰ੍ਹਾਂ ਆਪਣੀ ਬਿਲਕੁਲ ਇਹ ਸਟ੍ਰੇਟ ਲੁੱਕ ਦੇ ਵਿੱਚ ਆਵੇ ਸਲਵਾਰ। ਦੇਖੋ, ਆਪਾਂ ਨੇ ਜਦੋਂ ਵੀ ਤੁਸੀਂ ਆਪਣਾ ਵਰਕ ਵਾਲੀ ਸਲਵਾਰ ਦੀ ਕਟਿੰਗ ਕਰਦੇ ਹੋ, ਜਦੋਂ ਆਪਾਂ ਮੂਹਰੀ ਨੂੰ ਨੀਚੇ ਬਣਾ ਲੈਂਦੇ ਹਾਂ, ਦੇਖੋ ਤਾਂ ਆਹ ਚੀਜ਼ ਦਾ ਇਹਦੇ ਉੱਪਰ ਕੀ ਹੁੰਦਾ, ਝੋਲ ਪੈਣ ਲੱਗ ਜਾਂਦਾ ਇਸ ਤਰੀਕੇ ਨਾਲ, ਕਿਉਂਕਿ ਵਰਕ ਹੈਵੀ ਕਰਿਆ ਹੁੰਦਾ, ਮੂਹਰੀ ਦੇ ਵਿੱਚ ਬੁਕਰਮ ਤਾਂ ਪਾਈ ਹੁੰਦੀ ਹੈ, ਇਸ ਤਰ੍ਹਾਂ ਖੜਦੀ ਨਹੀਂ ਹੈਗੀ, ਆਪਣੇ ਨੀਚੇ ਨੀਚੇ ਨੂੰ ਇਸ ਤਰ੍ਹਾਂ ਗਿਰਦੀ ਰਹਿੰਦੀ ਆ। ਤੁਸੀਂ ਜ਼ਿਆਦਾਤਰ ਕੀ ਕਰਨਾ, ਦੇਖੋ ਜਦੋਂ ਵੀ ਮੂਹਰੀ ਨੂੰ ਬਣਾਉਣੇ ਹੋਗੇ, ਮੂਹਰੀ ਤੁਹਾਡੀ ਇਹ ਵਰਕ ਦੇ ਉੱਪਰ ਹੀ ਬਣਨੀ ਚਾਹੀਦੀ ਹੈ। ਇਸ ਤਰੀਕੇ ਨਾਲ ਤੁਸੀਂ ਮਾਰਜਨ ਛੱਡ ਦੋਗੇ ਇਹਦਾ। ਦੇਖੋ ਕਟਿੰਗ ਵੇਲੇ ਇੰਨਾ ਨਾ ਮਾਰਜਨ ਛੱਡ ਕੇ ਤੁਸੀਂ ਬੁਕਰਮ ਪਾਓਗੇ। ਦੇਖੋ ਕਈ ਵਾਰ ਤਾਂ ਬਹੁਤ ਜ਼ਿਆਦਾ ਹੈਵੀ ਵਰਕ ਕਰਿਆ ਹੁੰਦਾ, ਸਿਲਾਈ ਵੀ ਨਹੀਂ ਲੱਗਦੀ, ਤਾਂ ਤੁਸੀਂ ਨੇ ਕੀ ਕਰਨਾ, ਉਹਦੇ ਵਿੱਚ ਤਰਪਾਈ ਵਗੈਰਾ ਵੀ ਕਰ ਸਕਦੇ ਹੋਗੇ ਬੁਕਰਮ ਵਗੈਰਾ ਲਗਾ ਕੇ। ਇਸ ਤਰੀਕੇ ਨਾਲ ਜਿਵੇਂ ਬੁਕਰਮ ਲੱਗ ਗਈ ਆਪਣੀ, ਇੱਥੇ ਤੁਸੀਂ ਉਹਦੀ ਤਰਪਾਈ ਵੀ ਕਰ ਸਕਦੇ ਹੋਗੇ, ਕਿਉਂਕਿ ਜੇ ਆਪਾਂ ਸਿਲਾਈ ਮਾਰਾਂਗੇ ਤਾਂ ਆਪਣੇ ਜਿਹੜਾ ਵਰਕ ਹੋਊਗਾ ਉਹ ਟੁੱਟ ਜਾਂਦਾਗਾ। ਤਾਂ ਕਰਕੇ ਕੀ ਕਰਨਾ ਆਪਾਂ ਨੇ, ਸਭ ਤੋਂ ਪਹਿਲਾਂ ਦੇਖੋ ਇਹਦਾ ਜਿੰਨਾ ਆਪਾਂ ਨੂੰ ਮਾਰਜਨ ਚਾਹੀਦਾ ਨੀਚੇ ਤੋਂ ਸਿਲਾਈ ਲਗਾਉਣ ਵਾਸਤੇ, ਬੁਕਰਮ ਨੂੰ ਜੜਨ ਵਾਸਤੇ, ਤਾਂ ਮੈਂ ਉਸ ਤਰੀਕੇ ਨਾਲ ਇਹਨੂੰ ਕਟਿੰਗ ਕਰ ਲੂੰਗੀ। ਦੇਖੋ ਬਿਲਕੁਲ ਬਰਾਬਰ ਬਰਾਬਰ ਹੋਣਾ ਚਾਹੀਦਾ ਆਪਣਾ, ਐ ਨਾ ਹੋਵੇ ਵੀ ਆਪਣੇ ਇੱਕ ਮੂਹਰੀ ਦੇ ਨੀਚੇ ਕੱਪੜਾ ਪਲੇਨ ਜ਼ਿਆਦਾ ਦਿਸੀ ਚੱਲੇ ਤੇ ਇੱਕ ਦੇ ਘੱਟ ਨਜ਼ਰ ਆਵੇ। ਤਾਂ ਮੈਂ ਇਸ ਤਰੀਕੇ ਦੇ ਨਾਲ ਵਰਕ ਨੂੰ ਇਹਨੂੰ ਕਟਿੰਗ ਕਰ ਲੂੰਗੀ ਕੱਪੜੇ ਨੂੰ। ਦੇਖੋ ਹੁਣ ਕੀ ਕਰਨਾ, ਮੈਂ ਇਸ ਤਰ੍ਹਾਂ ਇਹਨੂੰ ਉਲਟਾ ਪਾਸਾ ਆਪਸ ਦੇ ਵਿੱਚ ਮਿਲਾਉਂਗੀ ਇਹਦੇ ਇਸ ਤਰ੍ਹਾਂ, ਜਿਹਦੇ ਨਾਲ ਆਪਣਾ ਵਰਕ ਆ ਇੱਧਰ ਉਧਰ ਨਹੀਂ ਖਿਸਕੂਗਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਕੱਟਣ ਦੇ ਵਿੱਚ। ਤੁਸੀਂ ਵਰਕ ਵਾਲੀ ਸਲਵਾਰ ਦੀ ਕਟਿੰਗ ਕਰ ਰਹੇ ਹੋ, ਮੰਨ ਲਓ ਇਸ ਤਰ੍ਹਾਂ ਦਾ ਵਰਕ ਦਿੱਤਾ ਹੋਵੇ ਤੁਹਾਡੇ ਕੋਲੇ, ਸਟ੍ਰੇਟ ਬਣਾਉਣੀ ਆ, ਤੁਸੀਂ ਉਹਨੂੰ ਕਿਸ ਤਰ੍ਹਾਂ ਕਰਨਾ, ਦੇਖੋ ਜਿਹਦੇ ਨਾਲ ਬਿਲਕੁਲ ਸਿੱਧੀ ਸਲਵਾਰ ਖੜੇ, ਮੰਨ ਲਓ ਝੋਲ ਨਾ ਪਵੇ ਨੀਚੇ। ਪਹਿਲਾਂ ਤਾਂ ਹੋਊਗਾ ਦੇਖੋ ਜਦੋਂ ਆਪਾਂ ਨੇ ਸਟ੍ਰੇਟ ਸਲਵਾਰ ਨੂੰ ਰੱਖਣਾ, ਮੰਨ ਲਓ ਲੈਂਥ ਇਹਨਾਂ ਦੀ ਆਪਣੇ ਕੋਲੇ 37.5 ਇੰਚ ਸਲਵਾਰ ਦੀ ਲੈਂਥ ਦਿੱਤੀ ਹੋਈ ਆ, 7 ਇੰਚ ਆਪਾਂ ਇਹਨਾਂ ਦੀ ਮੂਹਰੀ ਰੱਖਾਂਗੇ। ਤੁਸੀਂ ਜਿਸ ਤਰੀਕੇ ਨਾਲ ਮੈਂ ਇਹਦੀ ਕਟਿੰਗ ਦੱਸੂੰਗੀ ਉਸ ਹਿਸਾਬ ਦੇ ਨਾਲ ਤੁਸੀਂ ਨੇ ਹਾਫ ਇੰਚ ਸਲਵਾਰ ਦੀ ਲੈਂਥ ਘੱਟ ਰੱਖਣੀ ਆ। ਮੰਨ ਲਓ ਜਿਵੇਂ 37.5 ਇੰਚ ਸਲਵਾਰ ਆ ਤਾਂ ਮੈਂ 37 ਇੰਚ ਦੇ ਹਿਸਾਬ ਨਾਲ ਬਣਾਉਂਗੀ। ਉਹ ਕਿਉਂ ਬਣਾਉਂਗੀ, ਆਪਾਂ ਕਾਟ ਉਸ ਹਿਸਾਬ ਦੇ ਨਾਲ ਪਾਵਾਂਗੇ ਵੀ ਨਾਲੇ ਤਾਂ ਆਪਣੀ ਅੱਡੀ ਨਾ ਪਿੱਛੋਂ ਨੰਗੀ ਹੋਵੇ ਤੇ ਨਾਲੇ ਆਪਣੀ ਸਲਵਾਰ ਉੱਚੀ ਨਾ ਲੱਗੇ ਤੇ ਬਿਲਕੁਲ ਸਟ੍ਰੇਟ ਖੜੀ ਹੋਵੇ। ਉਹ ਕਿਵੇਂ ਕੱਟਾਂਗੇ, ਦੇਖੋ ਸਭ ਤੋਂ ਪਹਿਲਾਂ ਦੇਖੋ ਮੈਂ ਵਰਕ ਨੂੰ ਆਪਸ ਦੇ ਵਿੱਚ ਮਿਲਾ ਲਿਆ, ਮੈਂ ਇਹਦੇ ਪੌਂਚੇ ਉਤਾਰੂੰਗੀ। 37.5 ਇੰਚ ਸਲਵਾਰ ਆ ਤਾਂ ਮੈਂ ਹਾਫ ਇੰਚ ਘੱਟ ਰੱਖਣੀ ਆ। ਮੰਨ ਲਓ 6.5 ਇੰਚ ਮੈਂ ਉੱਪਰ ਕੱਢਦੇ ਹੁੰਦੇ, ਦੇਖੋ ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਹੁੰਦੇ ਆ, ਇਹਨੂੰ ਮੈਂ ਕਿਸ ਤਰ੍ਹਾਂ ਰੱਖੂੰਗੀ, 37 ਇੰਚ ਸਲਵਾਰ ਰੱਖਣੀ ਆ, ਆਉਂਦੀ ਇਹਨਾਂ ਦੇ 37.5 ਆ, ਤਾਂ ਮੈਂ 39.5 ਇੰਚ ਤੇ ਨਿਸ਼ਾਨ ਲਗਾਉਂਗੀ, ਹਾਫ ਇੰਚ ਘੱਟ ਰੱਖੂੰਗੀ। ਜੇ 37.5 ਹੁੰਦੀ ਤਾਂ ਮੈਂ 40 ਤੇ ਨਿਸ਼ਾਨ ਲਗਾਉਣਾ ਸੀ, ਇਹ ਕੀ ਰੱਖਿਆ ਮੈਂ ਹਾਫ ਇੰਚ ਘੱਟ ਰੱਖਿਆ। ਹੁਣ ਆਪਾਂ ਇਹਨੂੰ ਇੱਕ ਵਾਰ ਇੱਥੋਂ ਕਟਿੰਗ ਕਰਾਂਗੇ। ਦੇਖੋ।
ਆਪਣਾ ਇਹ ਪੀਸ 33 ਇੰਚ ਤੇ ਆ ਰਿਹਾ, ਤਾਂ 33 ਇੰਚ ਤੇ ਨਿਸ਼ਾਨ ਲਗਾ ਕੇ ਇਧਰੋਂ ਮੈਂ ਇਸ ਤਰ੍ਹਾਂ ਪੂਰੇ ਦਾ ਪੂਰਾ ਪੀਸ ਉਤਾਰ ਦੂੰਗੀ। ਹਾਫ ਇੰਚ ਆਪਾਂ ਨੇ ਘੱਟ ਰੱਖਣਾਗਾ ਇਹ। ਆ ਦੇਖੋ, ਹੁਣ ਕੀ ਕਰਨਾ ਆਪਾਂ ਨੇ, ਵਰਕ ਨੂੰ ਇਸ ਤਰ੍ਹਾਂ ਇਹਨੂੰ ਆਪਸ ਦੇ ਵਿੱਚ ਮਿਲਾ ਲਾਂਗੇ। ਦੇਖੋ, ਆਪਾਂ ਨੇ ਇਸ ਤਰ੍ਹਾਂ ਦਾ ਵਰਕ ਮਿਲਾ ਰੱਖਿਆਗਾ। ਹੁਣ ਆਪਾਂ ਨੇ ਮੂਹਰੀ ਦੇਖੋ ਇਹਦੀ ਕਿੰਨੀ ਰੱਖਣੀ ਹੈਗੀ, ਆਪਾਂ ਨੇ 7 ਇੰਚ ਦੀ ਮੂਹਰੀ ਰੈਡੀ ਰੱਖਣੀ ਆ, ਤਾਂ ਆਪਾਂ 8 ਇੰਚ ਤੇ ਲਗਾਵਾਂਗੇ ਨਿਸ਼ਾਨ। ਦੇਖੋ, ਆਹ ਆਪਣਾ ਹੋ ਗਿਆ ਮੂਹਰੀ ਦੇ ਮਾਰਜਨ ਦਾ। ਹੁਣ ਆਪਾਂ ਨੇ ਲਗਾਉਣਾ ਹੋ ਗਿਆ ਇਸ ਤਰ੍ਹਾਂ ਤਿਰਛਾ ਨਿਸ਼ਾਨ। ਆਹ ਚੀਜ਼ ਇਹ ਤੁਸੀਂ ਤੁਹਾਡਾ ਕਿੰਨੇ ਇੰਚ ਦਾ ਬਣਨਾ ਚਾਹੀਦਾ। ਦੇਖੋ, ਇਹ ਆਪਣਾ ਪੀਸ ਆ ਗਿਆ 9 ਇੰਚ ਤੇ। ਦੇਖੋ, 7 ਇੰਚ ਆਪਾਂ ਨੇ ਮੂਹਰੀ ਰੱਖਣੀ ਹੈਗੀ ਰੈਡੀ, 1 ਇੰਚ ਆਪਾਂ ਨੇ ਮਾਰਜਨ ਦਾ ਲੈਤਾ ਜਿਹੜਾ ਆਪਣੇ ਵਿੱਚ ਮਾਰਜਨ ਚਾਹੀਦਾ। ਇਸ ਮਾਰਜਨ ਤੋਂ ਆਪਾਂ ਨੇ ਉੱਪਰ ਇਸ ਤਰ੍ਹਾਂ ਕੁੰਦਾ ਚੱਕ ਕੇ ਹੀ ਇਹਦੀ ਮੰਨ ਲਓ ਸਲਵਾਰ ਦੀ ਕਟਿੰਗ ਕਰਨੀ ਆ, ਕਿਉਂਕਿ ਇੰਨਾ ਚੌੜਾ ਪੌਂਚਾ ਤਾਂ ਵੈਸੇ ਹੀ ਨਹੀਂ ਅੱਛਾ ਲੱਗਦਾ। ਇਹਨਾਂ ਨੇ ਵਰਕ ਇਸ ਹਿਸਾਬ ਦਾ ਦਿੱਤਾ ਹੋਇਆ। ਜੇ ਆਪਾਂ ਇੱਥੇ ਲਵਾਂਗੇ, ਆਹ ਚੀਜ਼ ਨੂੰ ਇੱਥੋਂ ਕਟਿੰਗ ਕਰਕੇ ਲਵਾਂਗੇ, ਤਾਂ ਆਹ ਪੌਂਚਾ ਇੱਥੋਂ ਆਪਾਂ ਨੂੰ ਦੇਖਣ ਦੇ ਵਿੱਚ ਐਂ ਲੱਗੂ ਵੀ ਬਹੁਤ ਜ਼ਿਆਦਾ ਪੌਂਚਾ ਇਹਨਾਂ ਨੇ ਚੌੜਾਈ ਦੇ ਵਿੱਚ ਪਾਇਆ ਹੋਇਆ। ਜੇ ਆਪਾਂ ਨੀਚੇ ਤੋਂ ਇਸ ਤਰ੍ਹਾਂ ਦੀ ਰੇਬ ਕਟਿੰਗ ਕਰਾਂਗੇ ਤਾਂ ਇਹ ਇਸ ਤਰ੍ਹਾਂ ਲੱਗੂ ਜਿਵੇਂ ਆਪਾਂ ਬਿਨਾਂ ਪੌਂਚੇ ਵਾਲੀ ਸਲਵਾਰ ਉਹ ਕਰ ਰਹੇ ਹਾਂਗੇ, ਕਿਉਂਕਿ ਉੱਪਰ ਉੱਚਾ ਚੱਕ ਕੇ ਕੁੰਦਾ ਪਾਇਆ ਜਾਊਗਾ। ਤਾਂ ਮੈਂ ਇੱਥੋਂ 9 ਇੰਚ ਤੇ ਨਿਸ਼ਾਨ ਇੱਥੇ ਲਗਾਉਂਗੀ। ਦੇਖੋ, ਇਸੇ ਹਿਸਾਬ ਨਾਲ 9 ਇੰਚ ਤੇ ਹੀ ਇੱਥੇ ਲਗਾਉਣਾਗਾ। ਹੁਣ ਇਹਦੀ ਮੈਂ ਇੱਕ ਵਾਰ ਇੱਥੋਂ ਕਟਿੰਗ ਕਰ ਦੂੰਗੀ ਇਸ ਤਰ੍ਹਾਂ। ਬਿਲਕੁਲ ਸਿੱਧਾ ਸਿੱਧਾ ਰੱਖ ਕੇ ਇੱਕ ਵਾਰ ਆਪਾਂ ਲੈਂਥ ਨੂੰ ਦੇਖੋ ਦੁਬਾਰਾ ਫਿਰ ਚੈੱਕ ਕਰ ਲੈਂਦੇ ਆਂਗੇ ਵੀ ਆਪਣਾ ਹਾਫ ਇੰਚ ਘੱਟ ਰਿਹਾ ਹੋਇਆਗਾ। ਆ ਦੇਖੋ, 6.5 ਇੰਚ ਆਪਾਂ ਨੇ ਉੱਪਰ ਕੱਢਿਆਗਾ। ਆ ਦੇਖੋ 39.5, ਜੇ ਆਪਣੀ 37.5 ਸਲਵਾਰ ਦੀ ਲੈਂਥ ਹੁੰਦੀ, 2.5 ਇੰਚ ਆਪਾਂ ਨੇ ਵਿੱਚ ਪਾਉਣਾ ਸੀ, ਤਾਂ ਆਪਾਂ 40 ਤੋਂ ਕਟਿੰਗ ਕਰਦੇ। ਇਹ ਆਪਾਂ ਨਾ ਕੀ ਆ, 39.5 ਤੋਂ ਇਹਦੀ ਕਟਿੰਗ ਕਰੀ ਹੋਈ ਹੈਗੀ। ਹੁਣ ਕੀ ਕਰਨੇ ਆਪਾਂ, ਇਹਨਾਂ ਦੇ ਕੁੰਦੇ ਕੱਟਣੇ ਆਗੇ। ਤੁਸੀਂ ਆਹ ਚੀਜ਼ ਨੂੰ ਇੱਥੋਂ ਲੈਂਥ ਨੂੰ ਇੱਕ ਵਾਰ ਮਿਣ ਲਓਗੇ, ਆਪਾਂ ਆਹ ਕੱਟ ਤੱਕ ਹੀ ਮਿਣਨਾ, ਕਿਉਂਕਿ ਨੀਚੇ ਤੱਕ ਕੁੰਦੇ ਨੂੰ ਨਹੀਂ ਲੈ ਕੇ ਜਾਣਾ। ਤਾਂ ਮੈਂ ਇਹਦੀ ਲੈਂਥ ਮਿਣ ਲੂੰਗੀ ਇੱਥੇ ਤੱਕ ਕਿੰਨੀ ਆ ਰਹੀ ਹੈ। ਦੇਖੋ, 31 ਇੰਚ ਦਾ ਪੀਸ ਲੈਣਾ ਆਪਾਂ ਨੇ ਉਧਰੋਂ ਕੁੰਦੇ ਦੇ ਵਿੱਚੋਂ। ਹੁਣ ਸਲਵਾਰ ਨੂੰ ਦੇਖੋ ਇਹਦੀ ਕਟਿੰਗ ਕਰੂੰਗੀ, ਤਾਂ ਮੈਂ ਇਹਨੂੰ ਇਸ ਤਰ੍ਹਾਂ ਸਿੱਧਾ ਰੱਖ ਕੇ ਹੀ ਕਟਿੰਗ ਕਰੂੰਗੀ। ਜਿਹੜਾ ਇਹਦੇ ਉੱਪਰ ਰੱਖ ਕੇ ਕੱਟੂੰਗੀ ਉਹਨੂੰ ਆਪਾਂ ਉਲਟੀ ਸਾਈਡ ਰੱਖਣੀ ਹੋਊਗੀ। ਤਾਂ ਮੈਂ ਇਹਨੂੰ ਇਸ ਤਰੀਕੇ ਦੇ ਨਾਲ ਦੇਖੋ ਇੱਕ ਵਾਰ ਰੱਖ ਲਿਆ।
ਆਪਾਂ ਨੇ ਉਹ ਪੀਸ ਲੈਤਾ ਸੀ 31 ਇੰਚ ਦਾ, ਤਾਂ 31 ਇੰਚ ਦਾ ਹੀ ਲੈਣਾਗਾ। ਹੁਣ ਦੇਖੋ, ਜਦੋਂ ਤੁਸੀਂ ਇਹਦਾ ਕੁੰਦਾ ਕੱਟੋਗੇ, ਤੁਸੀਂ ਨੇ ਕੀ ਕਰਨਾ ਹੋਊਗਾ, ਜਿਹੜੇ ਗੋਡੇ ਨੇ ਦੇਖੋ ਤਾਂ ਆਪਣੇ ਇੱਥੋਂ ਇਹਦੇ ਬਰਾਬਰ ਚੜ੍ਹੀ ਜਾਣਗੇ, ਲੈਂਥ ਆਪਾਂ ਜਿੰਨੀ ਉਹਨਾਂ ਦੀ ਰੱਖੀ ਹੈ ਉਨੀ ਰੱਖਾਂਗੇ, ਪਰ ਇਹਦੇ ਵਿੱਚ ਆਪਾਂ ਨੇ ਇੱਥੋਂ ਕੀ ਦੇਣੀ ਆ, ਢਾਲ ਦੇਣੀ ਆ। ਤੁਸੀਂ ਕਿੰਨੇ ਇੰਚ ਦੀ ਦਿਓਗੇ? 2.5 ਇੰਚ ਦੀ ਢਾਲ ਦੇਣੀ ਆ ਇੱਥੇ ਤੱਕ, ਜਿਹਦੇ ਕਾਰਨ ਦੇਖੋ ਆਪਾਂ ਸਲਵਾਰ ਦੀ ਲੈਂਥ ਹਾਫ ਇੰਚ ਘੱਟ ਕਰੀ ਆ। ਫਿਰ ਆਪਣੀ ਕੀ ਹੋਊਗੀ, ਕਈ ਵਾਰ ਆਪਾਂ ਨੂੰ ਆਂਦਾ ਵੀ ਸਲਵਾਰ ਉੱਚੀ ਹੋ ਗਈ, ਆਪਣੀ ਪਿੱਛੇ ਤੋਂ ਅੱਡੀ ਚੱਕੀ ਜਾ ਰਹੀ ਆ। ਇਹ ਉਹ ਪ੍ਰੋਬਲਮ ਵਾਸਤੇ ਆ ਵੀ ਆਪਣੀ ਅੱਡੀ ਚੱਕੀ ਨਾ ਜਾਵੇ। ਜਦੋਂ ਤੁਸੀਂ ਉਹਦੇ ਕੁੰਦੇ ਕੱਟੋਗੇ ਤਾਂ 2.5 ਇੰਚ ਦੇਖੋ ਇੱਥੋਂ ਉੱਪਰੋਂ ਨਿਸ਼ਾਨ ਲਗਾ ਲਓਗੇ। ਇਦੋਂ ਬਾਅਦ ਤੁਸੀਂ ਨੇ ਕੁੰਦੇ ਦੀ ਲੈਂਥ ਮਿਣਨੀ ਆਗੀ 31 ਇੰਚ। ਬਹੁਤ ਹੀ ਸੌਖਾ ਤਰੀਕਾ ਦੇਖੋ, ਕੋਈ ਵੀ ਉਲਝਣ ਵਾਲਾ ਇਹਦੇ ਵਿੱਚ ਕੁਝ ਨਹੀਂ ਹੈਗਾ। ਜਿਨ੍ਹਾਂ ਦੇ ਅੱਡੀ ਤੋਂ ਪਿੱਛੇ ਸਲਵਾਰ ਚੜ੍ਹਦੀ ਆ ਤੇ ਮੂਹਰੇ ਝੋਲ ਪੈਂਦਾ, ਸਿਰਫ ਉਹਨਾਂ ਵਾਸਤੇ ਆ ਇਹ ਵੀਡੀਓ। ਹੁਣ ਦੇਖੋ, ਜੇ ਆਪਾਂ ਇਹਨੂੰ ਜ਼ਿਆਦਾ ਹੈਵੀ ਤਾਂ ਬਣਾਉਣਾ ਨਹੀਂ ਹੈਗਾ, ਹੁਣ ਆਪਾਂ ਇਹਦਾ ਘੇਰਾ ਵੀ ਘੱਟ ਕਰਾਂਗੇ। ਦੇਖੋ 9 ਇੰਚ ਤਾਂ ਆਪਾਂ ਨੇ ਉਹਦਾ ਕੁੰਦਾ ਲੈਤਾ ਹੋਇਆ, ਇਸ ਤਰੀਕੇ ਨਾਲ ਤੁਸੀਂ ਚੜਾ ਕਰਕੇ 9 ਇੰਚ ਇੱਧਰ ਸਾਈਡ ਤੇ ਕੱਢ ਦੋਗੇ। ਆਪਾਂ ਨੇ ਇਹਦਾ ਘੇਰਾ ਕਿੰਨਾ ਬਣਾਉਣਾ, ਸਿਰਫ ਆਪਾਂ ਨੇ 27-28 ਇੰਚ ਦੇ ਵਿੱਚ ਹੀ ਬਣਾਉਣਾ, ਜ਼ਿਆਦਾ ਨਹੀਂ ਬਣਾਉਣਾ, ਕਿਉਂਕਿ ਜੇ ਆਪਾਂ ਜ਼ਿਆਦਾ ਬਣਾਤਾ ਤਾਂ ਉਹੀ ਹੈਵੀ ਸਲਵਾਰ ਬਣ ਜਾਣਾ ਇਹਨੇ। ਤਾਂ ਆਪਾਂ 27 ਇੰਚ ਦੇ ਹਿਸਾਬ ਨਾਲ ਬਣਾਵਾਂਗੇ, ਇਹਦਾ 54 ਇੰਚ ਘੇਰਾ ਰੈਡੀ ਰਹਿ ਜਾਊਗਾ। 54 ਤੋਂ ਵੀ ਘੱਟ ਜੂਗਾ, ਦੇਖੋ ਵਿੱਚ ਸਲਾਈਆਂ ਦੇ ਵਿੱਚ ਹੋ ਜਾਊਗਾ, 50 ਇੰਚ ਘੇਰਾ ਸਲਵਾਰ ਦਾ ਬਣੂਗਾ ਇੰਨਾ, ਕਿਉਂਕਿ ਇਹਨਾਂ ਦੇ ਬੈਲਟ ਵੀ ਜ਼ਿਆਦਾ ਲੱਗਣਾ। ਦੇਖੋ ਇਹਨਾਂ ਦੇ ਘੱਟੋ ਘੱਟ 26-27 ਇੰਚ ਬੈਲਟ ਲੱਗੂਗਾ। ਸਿਰਫ ਆਪਣੇ ਕੋਲੇ ਆ ਇੰਨੀ ਚੀਜ਼ ਬਚੂਗੀ ਜਿਨ੍ਹਾਂ ਦੇ ਵਿੱਚ ਆਪਾਂ ਨੇ ਵਲ ਪਾਉਣੇ ਹੋਣਗੇ। ਦੇਖੋ ਤਾਂ ਕਰਕੇ ਆਪਾਂ ਨੇ ਕੀ ਕੀਤਾ, ਇਹਦਾ ਘੇਰਾ ਇੱਥੋਂ ਆਪਾਂ ਨੇ ਵਿੱਚੋਂ ਇਹਦੇ ਕੱਪੜਾ ਕੱਢ ਦੇਣਾਗਾ। ਤਾਂ ਆਪਾਂ ਝੋਲੀ ਦਾ ਆਸਣ ਦਾ ਨਿਸ਼ਾਨ ਲਗਾਵਾਂਗੇ 10 ਇੰਚ ਤੇ। ਹੁਣ ਕੀ ਕਰਨੀ ਆ, ਦੇਖੋ ਆਹ ਕਾਟ ਤਾਂ ਆਪਾਂ ਨੇ ਇੱਥੋਂ ਹੀ ਪਾਉਣੀ ਆਗੀ ਆਹ ਚੀਜ਼ ਦੇ। ਹੁਣ ਜਿਹੜਾ ਆਪਾਂ ਨੇ ਆਹ ਵੱਧ ਲੈਤਾ, ਦੇਖੋ ਇਹਦੀ ਆਪਾਂ ਇਸ ਤਰ੍ਹਾਂ ਗੁਲਾਈ ਦੇ ਵਿੱਚ ਸ਼ੇਪ ਲੈ ਕੇ ਜਾਣੀ ਆ, ਜਿਹਦੇ ਕਾਰਨ ਕੀ ਹੋਊਗਾ, ਆਪਣੀ ਜਿਹੜੀ ਆ ਆਸਣ ਵਾਲੀ ਲੈਂਥ ਵੱਧ ਜੂਗੀ। ਜੇ ਆਪਾਂ ਨੇ ਦੇਖੋ ਇੱਥੋਂ ਇਹਦੀ ਆਹ ਚੀਜ਼ ਦੀ ਕਟਿੰਗ ਕਰ ਦਿੰਦੇ, ਮੰਨ ਲਓ ਆਹ ਚੀਜ਼ ਦੀ ਆਪਾਂ ਇੱਥੋਂ ਕਟਿੰਗ ਕਰ ਦੇਣੀ ਸੀ ਸਿੱਧਾ ਸਿੱਧਾ, ਮੰਨ ਲਓ ਇੱਥੋਂ ਕਟਿੰਗ ਕਰਨੀ ਸੀ, ਕਿਉਂਕਿ ਲੈਂਥ ਆਪਣੀ ਇਸ ਹਿਸਾਬ ਨਾਲ ਇੱਥੇ ਆ ਰਹੀ ਆ, ਤਾਂ ਆਪਣਾ ਆਸਣ ਦਾ ਨਿਸ਼ਾਨ ਨੀਚੇ ਚਲਿਆ ਜਾਂਦਾ, ਤਾਂ ਆਪਣਾ ਆਸਣ ਦਾ ਨਿਸ਼ਾਨ ਇੱਥੋਂ ਹੁੰਦਾ, ਜਿਹਦੇ ਕਾਰਨ ਆਪਣੀ 2.5-3 ਇੰਚ ਆਹ ਝੋਲੀ ਵਾਲੀ ਸਿਲਾਈ ਵੱਧ ਰਹੀ ਆ, ਜੇ ਤੁਸੀਂ ਆਹ ਚੀਜ਼ ਤੇ ਕਾਟ ਕੱਪੜਾ ਵੱਧ ਰੱਖ ਕੇ ਪਾਉਂਗੇ ਤਾਂ। ਹੁਣ ਇਹਦੀ ਮੈਂ ਕਟਿੰਗ ਕਰ ਰਹੀ ਹਾਂ, ਦੇਖੋ ਇਹਦੀ ਇਸ ਤਰ੍ਹਾਂ ਆਪਾਂ ਨੇ ਗਲਾਈ ਪਾਉਣੀ ਆ। ਆ ਦੇਖੋ ਉਹਦੇ ਵਿੱਚ ਤਾਂ ਆਪਾਂ ਨੇ ਗੋਡੇ ਦੇ ਵਿੱਚ ਤਾਂ ਦੇਖੋ ਪਾਉਣੀ ਪਾਉਣੀ ਆ ਜਿਹੜੀ ਕਾਟ ਪਾਉਣੀ ਆ, ਪਰ ਆਪਾਂ ਨੇ ਆਹ ਚੀਜ਼ ਦੀ ਕਾਟ ਵੀ ਇਹਦੇ ਨਾਲ ਪਾਉਣੀ ਆ, ਜਿਹਦੇ ਨਾਲ ਆਪਣੀ ਆਹ ਸਾਈਡ ਸਿਲਾਈ ਵੱਧ ਰਹੀ ਹੈਗੀ। ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਕਾਟ ਤੁਸੀਂ ਕਿਸ ਤਰੀਕੇ ਨਾਲ ਕਿੰਨੀ ਕਾਟ ਪਾਉਣੀ ਹੈਗੀ। ਫਿਲਹਾਲ ਆਪਾਂ ਇੱਕ ਵਾਰੀ ਕੁੰਦਿਆਂ ਦੀ ਕਟਿੰਗ ਕਰ ਰਹੇ ਹਾਂਗੇ। ਦੇਖੋ ਹੁਣ ਆਪਾਂ ਇਹਨੂੰ ਕੀ ਕਰਾਂਗੇ, ਜੋ ਦੂਸਰਾ ਪੱਲਾ ਕੱਟੋਗੇ ਇਸ ਤਰ੍ਹਾਂ ਬਰਾਬਰ ਧਰ ਲਓਗੇ। ਜੇ ਤਾਂ ਤੁਹਾਡੀ ਸਲਵਾਰ ਬਹੁਤ ਜ਼ਿਆਦਾ ਹੈਵੀ ਆ, ਦੇਖੋ ਸੈੱਟ ਨਹੀਂ ਆ ਰਹੀ ਹੈਗੀ, ਤਾਂ ਤੁਸੀਂ ਇਹਨੂੰ ਉਲਟਾ ਵੀ ਕਰ ਸਕਦੇ ਹੋਗੇ। ਦੇਖੋ ਜੇ ਮੰਨ ਲਓ ਆਪਣਾ ਘੇਰਾ ਥੋੜਾ ਹੀ ਆ, ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਜ਼ਿਆਦਾ ਦੂਰ ਤੱਕ ਆਪਾਂ ਨੇ ਸੈੱਟ ਨਹੀਂ ਕਰਨਾ ਹੈਗਾ। ਦੇਖੋ ਥੋੜਾ ਹੀ ਆ ਕਿਉਂਕਿ ਘੇਰਾ ਆਪਾਂ ਨੇ ਛੋਟਾ ਹੀ ਬਣਾਇਆ ਇਹਦਾ, ਤਾਂ ਇਸ ਤਰੀਕੇ ਨਾਲ ਇਹਦੇ ਉੱਪਰ ਮੈਂ ਰੱਖ ਲੂੰਗੀ, ਬਿਲਕੁਲ ਸੈੱਟ ਰੱਖ ਲੂੰ। ਦੇਖੋ ਹਿੱਲੂਗਾ ਤਾਂ ਹੈਗਾ ਕਿਉਂਕਿ ਬੁਰ ਦੇ ਨਾਲ ਬੁਰ ਚਿਪਕਦਾ ਹੁੰਦਾ, ਪਰ ਜੇ ਆਪਾਂ ਹੈਵੀ ਸਲਵਾਰ ਦੀ ਕਟਿੰਗ ਕਰਾਂਗੇ ਤਾਂ ਆਪਾਂ ਨੂੰ ਉਲਟਾ ਕੇ ਰੱਖਣਾ ਪਊਗਾ ਪੱਲਾ। ਇਹ ਵੈਲਵਟ ਦੀਆਂ ਕੰਨੀਆਂ ਤੁਸੀਂ ਹਮੇਸ਼ਾ ਵਾਸਤੇ ਕੱਟਿਆ ਕਰੋ, ਕਿਉਂਕਿ ਜੇ ਕਈ ਵਾਰ ਪਲੇਨ ਕੰਨੀ ਦਿੱਤੀ ਹੁੰਦੀ ਹੈ ਇਹਨਾਂ ਦੀ ਜਾਂ ਨੰਬਰਾਂ ਵਾਲੀ ਦਿੱਤੀ ਹੁੰਦੀ ਆ, ਉਹ ਜੇ ਵਿੱਚ ਦੀ ਦਿਖਾਈ ਦੇ ਜੇ ਕਈ ਵਾਰੀ ਵਿੱਚ ਨਾ ਆਵੇ ਆਪਾਂ ਤੋਂ ਤਾਂ ਉਹ ਬਹੁਤ ਅਜੀਬ ਲੱਗਦੀ ਹੈ ਦੇਖਣ ਦੇ ਵਿੱਚ, ਵਧੀਆ ਨਹੀਂ ਲੱਗਦੀ। ਤੁਸੀਂ ਵੈਲਵਟ ਦੀ ਜਿਹੜੀ ਕੰਨੀ ਹੁੰਦੀ ਹੈ ਉਹ ਹਮੇਸ਼ਾ ਵਾਸਤੇ ਉਹਦੀ ਕਟਿੰਗ ਕਰਿਆ ਕਰੋ। ਇਸ ਤਰੀਕੇ ਨਾਲ ਇਹਦੀ ਵੀ ਆਪਾਂ ਕਟਿੰਗ ਕਰ ਲਾਂਗੇ। ਦੇਖੋ ਜਿਵੇਂ ਆਹ ਸਾਈਡ ਤੇ ਮੈਂ ਪਲੇਨ ਕੰਨੀ ਇਹਦੀ ਛੱਡ ਰੱਖੀ ਹੈਗੀ, ਇਹਦੀ ਮੈਂ ਕਟਿੰਗ ਕਰੂੰਗੀ, ਕਿਉਂਕਿ ਕਈ ਵਾਰੀ ਆਪਾਂ ਜਦੋਂ ਗੁੰਮ ਵਗੈਰਾ ਸਲਵਾਰਾਂ ਨੂੰ ਬਣਾਉਣੇ ਆਗੇ ਤਾਂ ਉਹ ਬਾਰ-ਬਾਰ ਆਪਾਂ ਨੂੰ ਦੁਬਾਰਾ ਮੁਸ਼ਕਲ ਆਉਂਦੀ ਰਹਿੰਦੀ ਹੈਗੀ ਉਲਟਾ ਉਲਟਾ ਕੇ। ਪਹਿਲਾਂ ਇਹਨੂੰ ਤੁਸੀਂ ਨੇ ਕਟਿੰਗ ਹੀ ਕਰ ਦੇਣੀ ਹੈ ਇਹਦੀ। ਇਹ ਸੀ ਆਪਣੀ ਸਲਵਾਰ ਦੀ ਕਟਿੰਗ। ਹੁਣ ਤੁਹਾਨੂੰ ਮੈਂ ਕੁੰਦਿਆਂ ਦੇ ਉਹਦੇ 'ਚ ਜਿਹੜੇ ਗੋਡੇ ਨੇ ਆਪਣੇ ਵਰਕ ਵਾਲੇ ਉਹਦੇ ਵਿੱਚ ਕਾਟ ਪਾਉਣੀ ਆ, ਉਹ ਤੁਸੀਂ ਕਿਸ ਤਰੀਕੇ ਨਾਲ ਪਾਉਂਗੇ। ਦੇਖੋ ਜਿਵੇਂ ਆਪਣੇ ਆਹ ਕੁੰਦੇ ਪਏ ਨੇਗੇ, ਆਪਾਂ ਨੇ ਉਹਦੇ ਵਿੱਚ ਤਾਂ ਦੇਖੋ ਕਾਟ ਇਹਦੇ ਵਿੱਚ ਪਾਈ ਦਿੱਤੀ, ਪਰ ਜੇ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਦਾਂਗੇ, ਇੱਥੋਂ ਨਹੀਂ ਕਟਿੰਗ ਕਰਨੀ ਤੁਸੀਂ, ਇਹਨੂੰ ਦੇਖੋ ਇਹਦੇ ਬਰਾਬਰ ਮਿਲਾਉਂਗੇ, ਆਪਣੀ ਉਹ ਚੀਜ਼ ਢਾਲ ਦੇ ਵਿੱਚ ਕਿੱਥੇ ਤੱਕ ਜਾ ਰਹੀ ਹੈਗੀ। ਆ ਦੇਖੋ ਆਹ ਚੀਜ਼ ਆਪਣੀ ਇਸ ਤਰੀਕੇ ਨਾਲ ਆ ਰਹੀ ਹੈ, ਇਧਰੋਂ ਗਲਾਈ ਦੇ ਵਿੱਚ ਆ ਰਹੀ ਹੈ, ਪਰ ਆਪਣੀ ਆਹ ਚੀਜ਼ ਹੈ ਜਿਹੜੀ ਸਿੱਧੀ ਪਈ ਆ, ਜਿਹਦੇ ਕਾਰਨ ਆਪਣੀ ਸਲਵਾਰ ਨੇ ਖੜਮਾ ਰਹਿਣਾ, ਅੱਗਿਓਂ ਸਿੱਧੀ ਰਹਿਣਾਗਾ ਮੰਨ ਲਓ ਜਮਾ ਬਿਲਕੁਲ। ਜੇ ਆਪਾਂ ਨੇ ਹੁਣ ਇੱਥੋਂ ਊਂ ਲੈਂਥ ਘਟਾ ਦਾਂਗੇ ਤਾਂ ਆਪਣੀ ਕੀ ਹੋਊਗੀ, ਸਲਵਾਰ ਉੱਚੀ ਹੋ ਜੂਗੀ ਤੇ ਆਹ ਅੱਡੀ ਵਾਲੀ ਸਿਉਣ ਤੋਂ ਆਪਣੀ ਚੜਨ ਲੱਗ ਜੂਗੀ। ਤਾਂ ਆਪਾਂ ਨੇ ਇੱਥੋਂ ਕੀ ਕਰਨੀ ਹੈ, 1.5 ਇੰਚ ਦੀ ਇਸ ਤਰ੍ਹਾਂ ਢਾਲ ਪਾ ਕੇ ਇਹਦੇ ਨਾਲ ਮਿਲਾ ਦੇਣਾਗਾ, ਕਿਉਂਕਿ ਹਾਫ ਇੰਚ ਤਾਂ ਆਪਾਂ ਨੇ ਉਹੀ ਵੈਸੇ ਹੀ ਘੱਟ ਰੱਖੀ ਆ, 1.5 ਇੰਚ ਆਪਾਂ ਹੋਰ ਪਾ ਦਾਂਗੇ, 2 ਇੰਚ ਉੱਪਰ ਚੱਕੀ ਜਾਊਗੀ ਸਲਵਾਰ, ਜਿਹਦੇ ਕਾਰਨ ਇਹ ਬਿਲਕੁਲ ਵੀ ਨੀਚੇ ਨਹੀਂ ਗਿਰੂਗੀ ਸਲਵਾਰ ਆਪਣੀ। ਤਾਂ ਆਪਾਂ 1.5 ਇੰਚ ਦੀ ਦੇਖੋ ਇੱਥੋਂ ਢਾਲ ਪਾ ਦਾਂਗੇ, ਇਹਨੂੰ ਬਿਲਕੁਲ ਉਹਦੇ ਨਾਲ ਜਾ ਕੇ ਮਿਲਾ ਦਾਂਗੇ। ਦੇਖੋ ਆਹ ਚੀਜ਼ ਆ ਜੂਗੀ ਆਪਣੀ ਸਲਵਾਰ ਦੀ ਕਟਿੰਗ। ਇਹ ਆਹ ਸਿਲਾਈ ਦੇਖੋ ਆਪਣੀ ਕਿੰਨੀ ਲੰਬੀ ਜਾ ਰਹੀ ਆ, ਜਿਹਦੇ ਨਾਲ ਆਪਣੀ ਕੀ ਹੈ ਪਿੱਛੋਂ ਅੱਡੀ ਬਿਲਕੁਲ ਵੀ ਨੰਗੀ ਨਹੀਂ ਹੋਊਗੀ।
ਇਹ ਸੀ ਆਪਣੀ ਸਲਵਾਰ ਦੀ ਵੈਲਵਟ ਦੀ ਕਟਿੰਗ ਤੇ ਮੂਰੀਆਂ ਤੇ ਵਰਕ ਕਰਿਆ ਹੋਇਆ ਜਿਨ੍ਹਾਂ ਤੇ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਜਰੂਰ ਦੱਸਿਓ। ਫਿਲਹਾਲ ਜੇ ਫਿਰ ਵੀ ਇਹ ਸਲਵਾਰ ਦੀ ਕਟਿੰਗ ਬਾਰੇ ਤੁਹਾਨੂੰ ਨਾ ਵੀ ਪਤਾ ਲੱਗਿਆ ਤਾਂ ਸਾਨੂੰ ਕਮੈਂਟਾਂ 'ਚ ਪੁੱਛ ਲਿਓ, ਅਸੀਂ ਜਰੂਰ ਦੱਸਾਂਗੇ, ਤੁਹਾਨੂੰ ਦੁਬਾਰਾ ਵੀ ਵੀਡੀਓ ਬਣਾ ਦਾਂਗੇ ਜੇ ਕਈ ਵਾਰ ਤੁਹਾਨੂੰ ਨਾ ਵੀ ਪਤਾ ਚੱਲਿਆ। ਜੇ ਬਹੁਤ ਵਧੀਆ ਸਟ੍ਰੇਟ ਸਲਵਾਰ ਦੀ ਲੁੱਕ ਆਊਗੀ।